ਆਪਾਂ ਪਹਿਲੇ ਹੀ ਹੋਕਾ ਦਵਾਤਾ ਹੋਇਆ ਵੀ ਜਿਹੜੇ ਜਿਹੜੇ ਕੋਈ ਕਿਸੇ ਦੇ ਵੀ ਕੋਈ ਖਾਂਸੀ ਜੀ ਮਾੜੀ ਮੋਟੀ ਹੋਣ ਲੱਗ ਗਈ, ਉਹ ਸਾਡੇ ਕੋਲ ਆ ਜੇ, ਹਟਾ ਦਿਆਂਗੇ ਹੱਥੋਂ ਹੱਥ।
ਬਿਲਕੁਲ ਸੈੱਟ ਰੱਖੂਗਾ ਜੀ। ਇੰਨੀ ਵਧੀਆ ਦਵਾਈ ਹੈਗੀ, ਇਹ ਤਾਂ ਹੁਣੇ ਦੱਸ ਰਹੀ ਹੈ, ਕੱਲ੍ਹ ਨੂੰ ਨਾਲ ਦੀ ਨਾਲ ਸਾਫ਼ ਕਰ ਰਹੀ ਹੈ। ਹੁਣੇ ਅਸੀਂ ਪਕੌੜੇ ਖਾ ਕੇ ਹਟੇ ਹੈਗੇ, ਚਾਹ ਪੀਤੀ ਹੈਗੀ, ਨਾਲ ਦੀ ਨਾਲ ਨਾਲ ਦੀ ਨਾਲ ਗਲਾ ਸਾਫ਼।
ਦਵਾਈ ਅੰਦਰ ਤੇ ਖੰਘ jalandhar ਓਂ ਪਾਰ, jalandhar ਬਾਰਡਰ ਹੀ ਪਾਰ ਕਰ ਜਾਂਦੀ ਖੰਘ।
ਬਹੁਤ ਵਧੀਆ ਬਣੀ ਹੋਈ ਹੈ ਜੀ। ਕੀ ਲੈ ਗਲਾ ਦੱਸ ਰਿਹਾ ਵੀ ਹਾਂ ਕੁਝ ਖਾਧਾ ਤੁਸੀਂ।
ਕੀ ਪ੍ਰਮਾਤਮਾ ਦੀ ਕਲਾ ਹੈ ਤੇ ਰੱਬ ਦੀ, ਨਾਲ ਦੀ ਨਾਲ ਗਲਾ ਸਾਫ਼।
ਇਹ ਹੋਰ ਦੇਖੋ, ਹੋਰ ਪ੍ਰਸ਼ਾਦ ਲਈ ਚੱਲੇ ਹੋਰ ਲੋਕਾਂ ਵਾਸਤੇ। ਹਾਂਜੀ ਹਾਂਜੀ ਬਿਲਕੁਲ।
ਕੀ ਕਹਿ ਰਹੇ ਹੋ?
ਬਹੁਤ ਵਧੀਆ ਨਜ਼ਾਰਾ ਆ ਗਿਆ ਮਾਂ ਵੀ, ਬੈਨ ਆਨੰਦ ਹੋਇਆ ਬਈ, ਸਵਾਦ ਲੱਗੀ ਹੈ।
ਖਾਂਸੀ, ਜ਼ੁਕਾਮ, ਦਮਾ, ਨਜ਼ਲਾ, ਰੇਸ਼ਾ, ਕੋਈ ਵੀ ਚਾਹੇ ਦਸ ਸਾਲ ਪੁਰਾਣਾ ਕਿਸੇ ਦਾ ਹੋਵੇ, ਬਾਟੇ ਭਰ ਭਰ ਕੇ ਰੇਸ਼ਾ ਕੱਢਦਾ ਹੋਵੇ ਬੰਦਾ, ਇਹ ਉਹਨੂੰ ਵੀ ਜਿਹੜੀ ਹੈ ਖਤਮ ਕਰਨ ਦੀ ਇਹਦੇ ਵਿੱਚ ਤਾਕਤ ਹੈਗੀ। ਜਿੰਨੀ ਵੀ ਸਾਡੀ ਇਨਫੈਕਸ਼ਨ ਹੈ ਉਹਨੂੰ ਲੈ ਕੇ ਇਹ ਬਿਲਕੁਲ ਥੱਲੇ ਬੈਠ ਜਾਂਦੀ ਹੈ ਤੇ ਨਾਲ ਹੀ ਸਾਡੀ ਸਵੇਰੇ ਅਗਲੇ ਦਿਨ ਟਾਇਲਟ 'ਚੋਂ ਸਾਰਾ ਕੁਝ ਬਾਹਰ ਸਾਫ਼।
ਖਰਾਸ਼ ਜੀ ਖਰਾਸ਼ ਜੀ ਹੁੰਦੀ ਹੈ, ਅਗਰ ਮੈਂ ਚਮਚਾ ਖਾ ਲਾਂ, ਜਦੋਂ ਤੱਕ ਤੁਹਾਡੇ ਨਾਲ ਗੱਲਬਾਤ ਕਰੂੰਗਾ ਠੀਕ ਹੋ ਜੂ।
ਮਤਲਬ ਹੀ ਨਹੀਂ, ਇਹ ਤਾਂ ਇਹ ਤਾਂ ਇੱਕ ਮਿੰਟ ਦਾ ਕੰਮ ਹੈ, ਇਹਦਾ ਐਕਸ਼ਨ ਇਹ ਅੰਦਰ ਬਾਅਦ ਚ ਜਾਂਦੀ ਤਾਂ ਠੀਕ ਪਹਿਲੋਂ ਕਰਦੀ ਹੈ।
ਜਿਹੜੀ ਪਕੌੜੇ ਦੀ ਉਹਦੀ ਸੰਧੇਈ ਸੀਗੀ, ਉਹ ਨਹੀਂ ਹੁਣ ਗਲੇ ਨੂੰ ਲੱਗੀ ਹੋਈ। ਹਾਂ, ਉਹ ਹੈ ਨਹੀਂ ਹੁਣ, ਗਲਾ ਸਾਫ਼ ਹੈਗਾ। ਜਿੱਦਾਂ ਤੁਸੀਂ ਪਹਿਲੇ ਨਾਰਮਲ ਆਏ ਸੀ, ਉਦਾਂ ਦਾ ਗਲਾ ਹੈਗਾ। ਜਿੱਦਾਂ ਪਕੌੜਿਆਂ ਦੇ ਖਾਣ ਤੋਂ ਬਾਅਦ ਨਾ ਕੁਛ ਆਂਦਾ ਇੱਕ ਟੇਸਟ ਵੱਖਰਾ, ਉਹ ਨਹੀਂ ਗਾ ਹੁਣ ਗਲੇ ਦਾ, ਗਲਾ ਸਾਫ਼ ਹੈ। ਜਿਹਨੂੰ ਕਿਸੇ ਨੂੰ ਖਾਂਸੀ ਹੋਈ ਹੋਊਗੀ, ਆ ਜਾ ਭਾਈ, ਅੱਧਾ ਘੰਟਾ ਉੱਥੇ ਬਿਠਾ ਕੇ ਰੱਖੂੰਗਾ, ਨਾਲੇ ਪਾਣੀ ਨਹੀਂ ਪੀਣ ਦਊਂਗਾ।
ਕਿਉਂ ਨਾ ਲੋਕਾਂ ਨੂੰ ਇਹ ਚੀਜ਼ ਦਿੱਤੀ ਜਾਏ ਜਿਹਦੇ ਨਾਲ ਵੀ ਖਾਂਸੀ, ਜ਼ੁਕਾਮ, ਨਜ਼ਲਾ ਵਗੈਰਾ ਉਹਨਾਂ ਤੋਂ ਨਾ ਹੋਵੇ, ਉਹਨਾਂ ਨੂੰ ਉਹਨਾਂ ਦਾ ਬਚਾਅ ਰਵੇ। ਪਕੌੜੇ ਖਾ ਕੇ ਤੇ ਇਹਨੂੰ ਖਾਣ ਦਾ ਜਿਹੜਾ ਆਨੰਦ ਹੈ ਉਹ ਬਹੁਤ ਹੀ ਕੁਝ ਹੋਰ ਹੋਏਗਾ। ਇਹਦਾ ਨਾਂ ਅਸੀਂ ਰੱਖਿਆ ਸ਼ਵਾਸ ਸ਼ਵਾਸਨਿਲ ਅਵਲੇਹ। ਸ਼ਵਾਸ ਨਿਲ ਯਾਨੀ ਸਾਹ ਦੇ ਸਾਰੇ ਰੋਗਾਂ ਨੂੰ ਨਿਲ ਕਰਨ ਵਾਲੀ ਦਵਾਈ ਹੋ ਗਈ।
ਘਰ ਕੁਝ ਤਲਿਆ ਬਣਾ ਲਿਆ, ਕੁਝ ਪੂਰੀਆਂ ਛੋਲੇ, ਕਦੇ ਵੀ ਇਸ ਤਰ੍ਹਾਂ ਦੀ ਚੀਜ਼ ਬਣ ਗਈ, ਕੁਝ ਹਲਵਾ ਖਾ ਲਿਆ, ਗੈਸ ਬਣ ਗਈ, ਐਸਿਡਿਟੀ ਹੋ ਗਈ, ਖਾਣਾ ਖਾਣ ਤੋਂ ਬਾਅਦ ਅਫਾਰਾ ਹੋ ਗਿਆ, ਡਾਈਜੈਸਟ ਨਹੀਂ ਹੋ ਰਿਹਾ। ਇਹ ਜ਼ਬਰਦਸਤ ਚੀਜ਼ ਹੈ। ਅਸੀਂ ਹੁਣ ਵੀ ਇੱਕ ਇੱਕ ਚਮਚ ਜਿਹਨੂੰ ਖਿਲਾ ਰਹੇ ਹਾਂ ਨਾ, ਦਸਾਂ ਮਿੰਟਾਂ ਬਾਅਦ ਆ ਕੇ ਸਾਨੂੰ ਦੱਸ ਰਿਹਾ ਕਿ ਮੈਡਮ ਆਹ ਬੜੀ ਜ਼ਬਰਦਸਤ ਚੀਜ਼ ਆ।
ਅੱਜ ਕੱਲ ਕਾਲੀ ਖਾਂਸੀ ਵੀ ਬੜੀ ਚੱਲ ਰਹੀ ਹੈ ਜਿਹੜੀ ਹਟਦੀ ਨਹੀਂ। ਇੱਕ ਵਾਰ ਪੰਜਾਬੀ 'ਚ ਉਹਨੂੰ ਕੁੱਤਾ ਖੰਘ ਵੀ ਕਹਿ ਦਿੰਦੇ ਨੇ।
ਬਿਲਕੁਲ, ਉਹ ਥੋੜੀ ਥੋੜੀ ਦੇਰ ਬਾਅਦ ਬੰਦਾ ਇੰਜ ਕਰਦਾ ਰਹਿੰਦਾ।
ਕੁੱਤਾ ਖਾਂਸੀ ਵੀ ਕਹਿ ਦਿੰਦੇ।
ਕੱਲ ਪਰਸੋਂ ਦਾ ਜਿਹੜਾ ਛੇ ਗ੍ਰਾਮ ਰੋਜ਼ ਦਾ ਚਿੱਟਾ ਲਾਉਣ ਵਾਲਾ ਬੱਚਾ ਸੀਗਾ, ਪਰਸੋਂ ਮੈਂ ਉਹਨੂੰ ਗਰੰਟੀ ਨਾਲ ਦਵਾਈ ਦਿੱਤੀ। ਤਿੰਨ ਦਿਨਾਂ ਬਾਅਦ ਉਹਦਾ ਫੋਨ ਆ ਗਿਆ ਕਿ ਅੰਕਲ ਮੈਂ ਜਮਾਂ ਠੀਕ ਹਾਂ, ਨਾ ਮੈਨੂੰ ਕੋਈ ਤੋੜ ਹੈ, ਨਾ ਕੋਈ ਤਕਲੀਫ ਹੈ, ਮੈਂ ਬਿਲਕੁਲ ਠੀਕ ਹਾਂ। ਹਲੇ ਤਿੰਨ ਦਿਨਾਂ ਬਾਅਦ ਬੰਦਾ ਖੁਦ ਫੋਨ ਕਰਕੇ ਦੱਸ ਰਿਹਾ, thank you ਕਰ ਰਿਹਾ।
ਇਹਦੇ ਨਾਲ ਜਿਹੜੀ ਪੇਟ 'ਚ ਹੋਣ ਵਾਲੀ ਗੈਸ ਹੈ, ਅਫਾਰਾ ਹੈ, ਕਬਜ਼ ਹੈ ਤੇ ਜਾਂ ਲਾ ਲਓ ਖਾਦਾ ਪੀਤਾ ਹਜਮ ਨਾ ਹੋਣਾ ਜਾਂ ਭੁੱਖ ਨਾ ਲੱਗਣਾ, ਠੀਕ ਹੈ, ਇਹ ਸਾਰੀਆਂ ਚੀਜ਼ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਖਾਣਾ ਜਿਹੜਾ ਪੇਟ ਦੇ ਵਿੱਚ ਹੀ ਪਿਆ ਰਹਿਣਾ, ਇਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹਨੇ ਬਹੁਤ ਵਧੀਆ ਤਰ੍ਹਾਂ ਦਾ ਕਿਉਰ ਕੀਤਾ। ਇਹ ਸਾਡਾ ਇੱਕ ਤਰ੍ਹਾਂ ਦਾ ਇੱਕ ਬ੍ਰਾਂਡ ਪ੍ਰੋਡਕਟ ਬਣ ਗਿਆ ਹੋਇਆ। ਇਹ ਵਾਲਾਂ ਦੇ ਝੜਨ ਦਾ ਤੇਲ ਹੈ। ਮੰਨ ਲਓ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਵਾਲ ਝੜਦੇ ਆ, ਚਾਹੇ ਉਹ ਤੁਹਾਡੀ ਪਾਣੀ ਦੀ ਕਮੀ ਕਰਕੇ ਝੜ ਰਹੇ ਆ ਜਾਂ ਕੁਝ ਹੋਰ ਦਿੱਕਤ ਕਰਕੇ ਝੜ ਰਹੇ ਆ। ਇਹ ਸ਼ੈਂਪੂ ਹੈ, ਇਹ ਤੇਲ ਹੈ, ਇਹ ਪੂਰਾ ਜੋੜਾ ਅਗਰ ਜਿਹੜਾ ਬੰਦਾ ਦੋ ਤਿੰਨ ਮਹੀਨੇ ਰੈਗੂਲਰ ਯੂਜ਼ ਕਰ ਲੇਗਾ, ਮਤਲਬ ਹੀ ਨਹੀਂ ਵਾਲ ਚਾਹੇ ਉਹ ਪੁੱਟ ਪੁੱਟ ਕੇ ਖਿੱਚਦੇ ਰਹਿਣ, ਨਹੀਂ ਝੜਨਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਅਸੀਂ ਪਹੁੰਚੇ ਹਾਂ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਦਾ ਇਕੱਠ ਹੁੰਦਾ। ਅਜਿਹੇ ਦੇ ਵਿੱਚ ਸੰਗਤਾਂ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੈਗੇ ਨੇ, ਤਰ੍ਹਾਂ ਤਰ੍ਹਾਂ ਦੇ ਲੰਗਰ ਹੈਗੇ ਨੇ ਜਿਹੜੇ ਉਹ ਲਗਾਏ ਜਾਂਦੇ ਨੇ। ਅੱਜ ਅਸੀਂ ਤੁਹਾਡੇ ਕੋਲ ਇਹ ਤੁਸੀਂ ਦੇਖੋ, ਇਹ ਪਕੌੜਿਆਂ ਦਾ ਲੰਗਰ ਹੈਗਾ ਜਿਹੜਾ ਸਾਡੇ ਸਾਰਿਆਂ ਦਾ ਫੇਵਰੇਟ ਹੁੰਦਾ ਹੈ। ਪਕੌੜੇ ਨੂੰ, ਗਰਮਾ ਗਰਮ ਪਕੌੜੇ ਨੂੰ ਵੇਖ ਕੇ ਹਰੇਕ ਦੇ ਮੂੰਹ ਦੇ ਵਿੱਚ ਪਾਣੀ ਵੀ ਆ ਜਾਂਦਾ ਸੀ। ਉਹੀ ਚੀਜ਼ਾਂ ਨੂੰ ਅੱਗੇ ਰੱਖਦਿਆਂ ਹੋਇਆਂ ਅੱਜ ਲੋਕਾਂ ਦੀ ਸਿਹਤ ਦਾ ਖਿਆਲ ਗੁਰੂ ਘਰ ਦੇ ਵਿੱਚ ਜਿਹੜਾ ਪ੍ਰੇਮ ayurveda ਵੱਲੋਂ ਉਹ ਰੱਖਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਡਾਕਟਰ ਗੁਰਮੀਤ ਜੀ ਨੇ ਜਿਹੜੇ ਇਸ ਵੇਲੇ ਆਪਣਾ ਨੁਸਖਾ ਫਾਰਮੂਲਾ ਪਕੌੜੇ ਖਾਣ ਵਾਲਿਆਂ ਨੂੰ ਤੇ ਖਵਾਉਣ ਵਾਲਿਆਂ ਨੂੰ ਦੋਨਾਂ ਨੂੰ ਹੀ ਛਕਾ ਰਹੇ ਨੇ, ਕਿਉਂਕਿ ਪਕੌੜੇ ਬਹੁਤ ਟੇਸਟੀ ਹੈਗੇ ਨੇ, ਮੈਨੇ ਵੀ ਟੇਸਟ ਕੀਤੇ ਨੇ। ਭਾਜੀ, ਪਕੌੜੇ ਬੜੇ ਸਵਾਦੀ ਨੇ।
ਗੁਰੂ ਦਾ ਲੰਗਰ ਹੈ ਜੀ, ਗੁਰੂ ਦੇ ਲੰਗਰ 'ਚ ਹਮੇਸ਼ਾ ਜੋ ਚੀਜ਼ ਬਣਦੀ ਹੈ ਸਵਾਦ ਹੀ ਹੁੰਦੀ ਹੈ ਜੀ, ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਇਹਨਾਂ ਨੂੰ।
ਤੇ ਡਾਕਟਰ ਸਾਹਿਬ ਕਿਵੇਂ ਖਿਆਲ ਰੱਖ ਰਹੇ ਨੇ ਫਿਰ ਜੇ?
ਡਾਕਟਰ ਸਾਹਿਬ ਦਾ ਕਹਿੰਦੇ ਕੁਝ ਜਿੰਨੇ ਮਰਜ਼ੀ ਖਾਓ, ਇਹ ਤਾਂ ਖਰਾਬ ਕਰੂਗਾ ਹੀ ਨਹੀਂ ਤੁਹਾਨੂੰ। ਇਹ ਨਹੀਂ ਦੇਸੀ, ਇਹ ਤਾਂ ਦੇਸੀ ਪਕੌੜੇ, ਇਹ ਜਿੰਨੇ ਮਰਜ਼ੀ ਖਾ ਲਓ, ਤੁਹਾਨੂੰ ਖਰਾਬ ਨਹੀਂ ਕਰਨਗੇ ਇਹ।
ਨਹੀਂ ਤੇ ਫਿਰ ਇਹ ਇਹ ਜਿਹੜੇ ਨੁਸਖਾ ਦਿੱਤਾ, ਕਹਿੰਦੇ ਵੀ ਅਗਰ ਵੱਧ ਖਾਧਾ ਜਾਵੇ, ਖਾ ਕੇ ਪਕੌੜੇ ਪਾਣੀ ਪੀਤਾ ਜਾਵੇ, ਕਹਿੰਦੇ ਠੀਕ ਰੱਖ।
ਨਹੀਂ, ਇਹ ਤਾਂ ਕਹਿੰਦੇ ਹੀ ਇਹਨਾਂ ਦੀ ਆਪਣੀ ਦਵਾਈ ਹੈ ਦੇਸੀ ਬਣਾਈ, ਇਹਨਾਂ ਦਾ ਵੀ ਧੰਨਵਾਦ ਹੈ, ਪਰ ਪਕੌੜੇ ਸਾਡੇ ਖਰਾਬ ਨਹੀਂ ਕਰਦੇ।
ਨਹੀਂ, ਇਸ ਤਾਂ ਕਹਿੰਦੇ ਬਹੁਤ ਟੇਸਟੀ ਹੈ ਜੀ,
ਬਹੁਤ ਟੇਸਟੀ ਹੈ ਜੀ, ਬਹੁਤ ਟੇਸਟੀ ਹੈ ਜੀ, ਕੋਈ ਕੋਈ ਟੇਸਟ ਦਾ ਕੋਈ ਉਹ ਨਹੀਂ ਹੈ।
ਪਕੌ- ਪਕੌੜਿਆਂ ਦੇ ਨਾਲ ਜੂਸ ਵੀ ਚੱਲ ਰਿਹਾ।
ਜੂਸ ਵੀ ਚੱਲ ਰਿਹਾ।
ਹਾਂ, ਉਹ ਕਿੰਨੂ ਦਾ ਜੂਸ ਚੱਲ ਰਿਹਾ। ਹਾਂ, ਸਵੇਰੇ ਗਿਆਰਾਂ ਵਜੇ ਤੇ ਸ਼ੁਰੂ ਹੋਇਆ ਵਾ। ਹਾਂ।
ਅੱਛਾ
ਜੂਸ ਵੀ ਪੀਓ ਜੀ, ਪਕੌੜੇ ਵੀ ਖਾਓ ਨਾਲ, ਗਰਮ ਗਰਮ ਚਾਹ ਜੀ, ਗਰਮ ਗਰਮ ਚਾਹ, ਪਕੌੜੇ ਹੈ, ਨਾਲੇ ਜੂਸ ਵੀ, ਜਿਹੜੇ ਜੂਸ ਵੀ ਜੂਸ ਵੀ, ਪਕੌੜੇ ਖਾਣੇ ਪਕੌੜੇ।
ਅੱਛਾ ਅੱਛਾ, ਇਹ ਜੂਸ ਵਾਲਿਆਂ ਦਾ ਹੱਲ ਹੈ ਫਿਰ ਜੀ।
ਬਿਲਕੁਲ ਜੀ, ਉਸ ਤੋਂ ਬਾਅਦ ਇਸ ਦਵਾਈ ਨੂੰ ਲੈ ਕੇ ਘਰੇ ਜਾਣਾ ਹੈ ਉਹਨਾਂ ਨੇ। ਆਪਾਂ ਪਹਿਲੇ ਹੀ ਹੋਕਾ ਦਵਾਤਾ ਹੋਇਆ ਵੀ ਜਿਹੜੇ ਜਿਹੜੇ ਕੋਈ ਕਿਸੇ ਦੇ ਵੀ ਕੋਈ ਖਾਂਸੀ ਜੀ ਮਾੜੀ ਮੋਟੀ ਹੋਣ ਲੱਗ ਗਈ, ਉਹ ਸਾਡੇ ਕੋਲ ਆ ਜੇ, ਹਟਾ ਦਿਆਂਗੇ ਹੱਥੋਂ ਹੱਥ। ਤੇ ਆ ਲਓ ਜੀ, ਪ੍ਰਧਾਨ ਸਾਹਿਬ ਵੀ ਆਏ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਪਕੌੜੇ ਬੜੇ ਸਵਾਦ ਨੇ।
ਹਾਂਜੀ, ਪਕੌੜੇ ਤਾਂ ਇਹ ਬੜੀ ਦੇਰ ਤੇ ਕੋਸ਼ਿਸ਼ ਕਰ ਰਹੇ ਸੀ, ਪਰ ਐਤਕੀ ਪਕੌੜੇ ਲੱਗ ਗਏ ਸੀ ਸਾਡੇ, ਤੇ ਅੱਗੇ ਨੂੰ ਕੱਲ ਨੂੰ ਗੋਲ ਗੱਪਿਆਂ ਤੇ ਆਈਸਕ੍ਰੀਮ ਦਾ ਲੰਗਰ।
ਆ ਰਹੇ ਹਾਂ। ਜੀ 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 ਉਹ ਹੋਰ ਉਹ ਹੋਰ ਮੰਗ ਰਹੇ ਨੇ ਜੀ, ਕਹਿੰਦੇ ਜੀ ਉਹ ਇਹਦੇ ਚ ਹੀ ਪਾ ਦਿਓ। ਹਾਂਜੀ, ਕੀ ਕਹਿ ਰਹੇ ਹੋ?
ਬਹੁਤ ਵਧੀਆ ਬਣੀ ਹੋਈ ਹੈ ਜੀ।
ਕੀ ਲੈ
ਗਲਾ ਦੱਸ ਰਿਹਾ ਵੀ ਹਾਂ ਕੁਝ ਖਾਧਾ ਤੁਸੀਂ। ਹਾਂਜੀ ਹਾਂਜੀ, ਇਹ ਹੋਰ ਦੇਖੋ, ਹੋਰ ਪ੍ਰਸ਼ਾਦ ਲਈ ਚੱਲੇ ਹੋਰ ਲੋਕਾਂ ਵਾਸਤੇ।
ਨਜ਼ਾਰਾ ਆ ਗਿਆ,
ਹਾਂਜੀ ਹਾਂਜੀ, ਬਿਲਕੁਲ।
ਕੀ ਕਹਿ ਰਹੇ ਹੋ?
ਬਹੁਤ ਵਧੀਆ ਨਜ਼ਾਰਾ ਆ ਗਿਆ। ਮਾਂ ਬਈ ਮੈਂ ਆਨੰਦ ਹੋਇਆ ਬਈ, ਸਵਾਦ ਲੱਗੀ ਹੈ, ਸਵਾਦ ਲੱਗੀ, ਸਵਾਦ ਲੱਗੀ।
ਜੀ ਜੀ ਜੀ, ਸਵਾਦ ਲੱਗੀ। ਪਕੌੜਿਆਂ ਦਾ ਸਵਾਦ ਹੋਰ ਵਧਾ।
ਹਾਂ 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 ਹਾਂ।
ਉਹ ਡਾਕਟਰ ਸਾਹਿਬ ਦਾ ਨੁਸਖਾ ਫਾਰਮੂਲਾ ਲੈਣ ਤੋਂ ਬਾਅਦ ਡਾਕਟਰ ਸਾਹਿਬ ਦੀ ਸਪੈਸ਼ਲ ਡਿਮਾਂਡ ਦੇ ਉੱਤੇ ਡੱਬੀਆਂ ਵੀ ਡਾਕਟਰ ਸਾਹਿਬ ਨੇ ਦਿੱਤੀਆਂ ਨੇ ਜੀ। ਕੱਲ ਇਹ ਇਹ ਕਿਉਂ ਲੈ ਲਈਆਂ ਜੀ ਹੁਣ ਤਾਂ ਤੁਸੀਂ?
ਇਹ ਸਰ ਘਰਦਿਆਂ ਵਾਸਤੇ ਸਾਨੂੰ ਇੰਨਾ ਵਧੀਆ ਲੱਗਿਆ, ਅਸੀਂ ਕਿ ਸੋਚਿਆ ਵੀ ਅਸੀਂ ਆਪਣੇ ਘਰਦਿਆਂ ਨੂੰ ਵੀ ਯਾਰ ਦੇ ਨਾਲ ਆਂਢੀ ਗੁਆਂਢੀਆਂ ਨੂੰ ਕਿਸੇ ਨੂੰ ਜ਼ਰੂਰਤ ਪਊਗੀ ਤਾਂ ਉਹਨਾਂ ਨੂੰ ਦਵਾਂਗੇ। ਜਦੋਂ ਇਹ ਸੇਵਾ ਕਰ ਸਕਦੇ ਸੀ, ਅਸੀਂ ਪੜੋਸ ਦੀ ਸੇਵਾ ਕਰਾਂਗੇ ਉੱਥੇ ਪਿੰਡ 'ਚ ਜਾ ਕੇ। ਜਿਹਨੂੰ ਕਿਸੇ ਨੂੰ ਖਾਂਸੀ ਹੋਈ ਹੋਊਗੀ, ਆ ਜਾ ਭਾਈ, ਅੱਧਾ ਘੰਟਾ ਉੱਥੇ ਬਿਠਾ ਕੇ ਰੱਖੂੰਗਾ, ਨਾਲੇ ਪਾਣੀ ਨਹੀਂ ਪੀਣ ਦਊਂਗਾ। ਪੂਰੀ ਗਰੰਟੀ ਹੈ ਇਸ ਗੱਲ ਦੀ ਜੀ। ਹਾਂਜੀ, ਫੁੱਲ ਗਰੰਟੀ ਦਊ।
ਸਰਪੰਚ ਸਾਹਿਬ, ਤੁਸੀਂ ਵੀ ਮਿਲੀ ਹੈ, ਤੁਹਾਨੂੰ ਡੱਬੀ ਮਿਲੀ?
ਮਿਲ ਗਈ ਜੀ,
ਅੱਛਾ, ਤੇ ਥੁ- ਜਿਹੜੇ ਲੋਕ ਹੈਗੇ ਨੇ, ਕਈ ਵਾਰ ਘਰ ਦੇ ਵਿੱਚ ਵੀ ਜਦੋਂ ਸਾਡਾ ਫੇਵਰੇਟ ਚੀਜ਼ ਬਣ ਜਾਂਦੀ ਹੈ ਤੇ ਉਹ ਵੱਧ ਖਾਧੀ ਜਾਂਦੀ ਹੈ, ਕਈ ਵਾਰ ਨਾ ਚਾਹੁੰਦੇ ਵੀ ਪਾਣੀ ਵੀ ਪੀਤਾ ਜਾਂਦਾ ਹੈ। ਲੱਗਦਾ ਕਿ ਸੈੱਟ ਰੱਖੂ?
ਬਿਲਕੁਲ ਸੈੱਟ ਰੱਖੂਗਾ ਜੀ।
ਅੱਛਾ,
ਇੰਨੀ ਵਧੀਆ ਦਵਾਈ ਹੈਗੀ, ਇਹ ਤਾਂ ਹੁਣੇ ਦੱਸ ਰਹੀ ਹੈ, ਕੱਲ੍ਹ ਨੂੰ ਨਾਲ ਦੀ ਨਾਲ ਸਾਫ਼ ਕਰ ਰਹੀ ਹੈ।
ਅੱਛਾ,
ਹੁਣ ਅਸੀਂ ਪਕੌੜੇ ਖਾ ਕੇ ਹਟੇ ਹੈਗੇ, ਚਾਹ ਪੀਤੀ ਹੈਗੀ, ਨਾਲ ਦੀ ਨਾਲ ਨਾਲ ਦੀ ਨਾਲ ਗਲਾ ਸਾਫ਼।
ਅੱਛਾ, ਨਾਲ ਦੀ ਨਾਲ ਕਰ।
ਹਾਂ, ਬਹੁਤ ਵਧੀਆ ਦਵਾਈ ਲੱਗਦੀ ਹੈਗੀ।
ਕੀ ਬਾਤ ਹੈ! ਕਿਆ ਤੁਸੀਂ ਵੀ ਟੇਸਟ ਕੀਤੀ ਹੈ ਜੀ?
ਹਾਂਜੀ, ਬਹੁਤ ਅੱਛਾ।
ਪਕੌੜੇ ਖਾਧੇ ਆ ਪਹਿਲਾਂ ਤਾਂ ਐਂ ਦੱਸੋ।
ਪਹਿਲਾਂ ਪਕੌੜੇ ਖਾਧੇ ਆ ਜੀ, ਫਿਰ ਇਹਦਾ ਟੈਸਟ ਕੀਤਾ ਜੀ, ਬਹੁਤ ਵਧੀਆ ਜੀ।
ਅੱਛਾ, ਅੱਛਾ।
ਹਾਂਜੀ।
ਸੰਧਿਆਈ ਸੀ ਨਾ ਜੀ, ਜਿਹੜੀ ਪਕੌੜੇ ਦੀ ਉਹਦੀ ਸੰਧਿਆਈ ਸੀਗੀ, ਉਹ ਨਹੀਂ ਹੁਣ ਗਲੇ ਨੂੰ ਲੱਗੀ ਹੋਈ। ਹਾਂ, ਉਹ ਹੈ ਨਹੀਂ ਹੁਣ, ਗਲਾ ਸਾਫ਼ ਹੈਗਾ। ਜਿੱਦਾਂ ਤੁਸੀਂ ਪਹਿਲੇ ਨਾਰਮਲ ਆਏ ਸੀ, ਉਦਾਂ ਦਾ ਗਲਾ ਹੈਗਾ। ਜਿੱਦਾਂ ਪਕੌੜਿਆਂ ਦੇ ਖਾਣ ਤੋਂ ਬਾਅਦ ਨਾ ਕੁਛ ਆਂਦਾ ਇੱਕ ਟੇਸਟ ਵੱਖਰਾ, ਉਹ ਨਹੀਂ ਗਾ ਹੁਣ ਗਲੇ ਦਾ, ਗਲਾ ਸਾਫ਼ ਹੈ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਡਾਕਟਰ ਗੁਰਮੀਤ ਜੀ ਹੈਗੇ ਨੇ ਔਰ ਵੱਡੀ ਗਿਣਤੀ 'ਚ ਬਹੁਤ ਗਰਮਾ ਗਰਮ ਪਕੌੜੇ, ਬੜੇ ਟੇਸਟੀ ਪਕੌੜੇ ਜਿਹੜੇ ਇੱਥੇ ਪਿੰਡ ਕਜਹੇੜੀ ਦੀ ਸੰਗਤ ਵੱਲੋਂ ਅ, ਜਿਹੜਾ ਇੱਥੇ ਉਹ ਲੋਕਾਂ ਨੂੰ ਛਕਾਏ ਜਾ ਰਹੇ ਨੇ। ਨਾਲੋਂ ਨਾਲ ਚਾਹ ਦਾ ਲੰਗਰ ਵੀ ਹੈ ਜਿਹੜਾ ਇੱਥੇ ਉਹ ਚੱਲ ਰਿਹਾ ਹੈ। ਸੋ ਵੱਡੀ ਗਿਣਤੀ ਜਿਹੜੀ ਸੰਗਤ ਹੈਗੀ ਉਹ ਇੱਥੇ ਪਹੁੰਚੀ ਹੋਈ ਹੈ। ਡਾਕਟਰ ਗੁਰਮੀਤ ਜੀ ਵੱਲੋਂ ਜਿਹੜਾ ਮੁਫਤ ਦੇ ਵਿੱਚ ਕੈਂਪ ਦਾ ਪ੍ਰਬੰਧ ਵੀ ਜਿਹੜਾ ਇੱਥੇ ਕੀਤਾ ਗਿਆ ਹੈ, ਅ, ਸਭ ਲੋਕਾਂ ਵਾਸਤੇ, ਨਾ ਸਿਰਫ ਖੰਘ, ਨਜ਼ਲਾ, ਜ਼ੁਕਾਮ ਵਾਸਤੇ, ਸਗੋਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਵੇਂ ਜੋੜਾਂ ਦਾ ਦਰਦ, ਗਠੀਆ, ਵਾਲ ਝੜਨੇ, ਪੇਟ ਗੈਸ, ਤੇਜ਼ਾਬ ਬਣਨਾ, ਕਬਜ਼ ਵਗੈਰਾ ਦੇ ਲਈ ਵੀ ਇੱਥੇ ਜਿਹੜਾ ਮੁਫਤ ਜਿਹੜਾ ਨੁਸਖਿਆਂ ਦਾ ਲੰਗਰ ਹੈਗਾ ਜਿਹੜਾ ਉਹ ਲਗਾਇਆ ਜਾ ਰਿਹਾ। ਤੇ ਉਹਨਾਂ ਵਾਸਤੇ ਨੁਸਖਾ ਫਾਰਮੂਲਾ। ਡਾਕਟਰ ਸਾਹਿਬ, ਇਹ ਕੀ ਨੁਸਖਾ ਫਾਰਮੂਲਾ ਹੈ ਜੀ? ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਨੇ ਪਕੌੜੇ ਖਾ ਲਏ, ਤਲੀ ਹੋਈਆਂ ਚੀਜ਼ਾਂ ਕੋਈ ਖਾ ਲਈਆਂ, ਉੱਪਰ ਨੂੰ ਭੁਲੇਖੇ ਨਾਲ ਪਾਣੀ ਪੀ ਲਿਆ ਤੇ ਉਹਨਾਂ ਦਾ ਤਾਂ ਕੰਮ ਗਿਆ, ਉਹ ਕੀ ਹੁੰਦਾ ਜੀ?
ਉਹ ਤਾਂ ਉਹਨਾਂ ਦਾ ਗਲਾ ਜਾਮ ਹੋਣਾ ਹੀ ਹੋਣਾ ਹੈ, ਖਾਂਸੀ, ਜ਼ੁਕਾਮ, ਉਸ ਤੋਂ ਬਾਅਦ ਜੇ ਗਲਾ ਜ਼ਿਆਦਾ ਖਰਾਬ ਹੋ ਗਿਆ ਤਾਂ ਫੀਵਰ ਹੀ ਹੋ ਜਾਣਾ ਉਹਨਾਂ ਨੂੰ, ਬੁਖਾਰ ਵੀ ਹੋ ਜਾਣਾ, ਜਿਹਨੂੰ ਆਪਾਂ ਵਾਇਰਲ ਫੀਵਰ ਕਹਿ ਦਿੰਦੇ ਹਾਂ। ਉਹ ਫਿਰ ਨਾਲ ਕਈਆਂ ਨੂੰ ਹੋਰ ਲੈ ਕੇ ਡੁੱਬਦੇ ਆ, ਆਂਢੀਆਂ ਗੁਆਂਢੀਆਂ ਨੂੰ ਨਾਲ ਹੋਰ ਬੁਖਾਰ ਕਰਦੇ ਆ, ਉਹਨਾਂ ਦਾ ਵੀ ਜ਼ੁਕਾਮ ਕਰਦੇ ਆ। ਤੇ ਇਸ ਕਰਕੇ ਮੇਰੀ ਸਲਾਹ ਹੈ ਉਹਨਾਂ ਵੀਰਾਂ ਨੂੰ, ਅੱਜ ਅਸੀਂ ਸਪੈਸ਼ਲ ਇਹ ਸੀ, ਸਾਨੂੰ ਪਰਸੋਂ ਹੀ ਪਤਾ ਲੱਗ ਗਿਆ ਸੀਗਾ ਕਿ ਇੱਥੇ ਇਸ ਤਰ੍ਹਾਂ ਦਾ ਕਰਕੇ ਮਤਲਬ ਹਰ ਚੀਜ਼ ਦਾ ਲੰਗਰ ਮਿਲੂਗਾ, ਪਕੌੜੇ ਵੀ ਮਿਲਣਗੇ ਤੇ ਚਾਹ ਵੀ ਮਿਲੂਗੀ, ਠੰਡਾ ਵਗੈਰਾ ਤਾਂ ਲੋਕ ਆਪਣਾ ਹੀ ਅੱਜ ਕੱਲ੍ਹ ਬਹੁਤ ਪੀਂਦੇ ਆ। ਤੇ ਅਸੀਂ ਕਿਹਾ ਵੀ ਕਿਉਂ ਨਾ ਲੋਕਾਂ ਨੂੰ ਇਹ ਚੀਜ਼ ਦਿੱਤੀ ਜਾਏ ਜਿਹਦੇ ਨਾਲ ਵੀ ਖਾਂਸੀ, ਜ਼ੁਕਾਮ, ਨਜ਼ਲਾ ਵਗੈਰਾ ਉਹਨਾਂ ਤੋਂ ਨਾ ਹੋਵੇ, ਉਹਨਾਂ ਨੂੰ ਉਹਨਾਂ ਦਾ ਬਚਾਅ ਰਵੇ। ਇਸ ਕਰਕੇ ਅਸੀਂ ਇਹ ਸਪੈਸ਼ਲ ਤੌਰ ਤੇ
ਨਹੀਂ, ਤੁਸੀਂ ਤਾਂ ਅੱਜ ਮੈਨੂੰ ਵੀ ਧੱਕੇ ਨਾਲ ਪਕੌੜੇ ਖਿਲਾਤੇ, ਤੁਸੀਂ ਕਿਹਾ ਵੀ ਮੈਂ ਜ਼ਿੰਮੇਵਾਰ ਹਾਂ ਅ, ਅਗਰ ਤੁਹਾਨੂੰ ਖਾਂਸੀ, ਜ- ਗਲਾ ਜ਼ੁਕਾਮ ਖਰਾਬ ਹੁੰਦਾ।
ਹੁਣ ਪਕੌੜੇ ਤੁਹਾਨੂੰ ਖਵਾਏ, ਦੇਖੋ ਇਹ ਪਕੌੜੇ ਖਾ ਕੇ ਤੇ ਇਹਨੂੰ ਖਾਣ ਦਾ ਜਿਹੜਾ ਆਨੰਦ ਹੈ ਉਹ ਬਹੁਤ ਹੀ ਕੁਝ ਹੋਰ ਹੋਏਗਾ। ਇਹ ਤੁਸੀਂ ਆਪ ਚੈੱਕ ਕਰਕੇ ਦੇਖੋ। ਇਹ ਸਾਡੇ ਨਾਲ ਹੋਰ
ਇਹ ਜਿਹੜੀ ਖਰਾਸ਼ ਜੀ ਪੈਦਾ ਹੁੰਦੀ ਜਾਂਦੀ ਹੈ ਜੀ ਗਲੇ 'ਚ, ਇਹ ਹਟਾ ਦੂ?
ਬਿਲਕੁਲ ਗਲੇ ਦੀ ਖਾਰਸ਼, ਗਲੇ ਨੂੰ ਬਿਲਕੁਲ ਸਾਹ ਜਿਹੜਾ ਹੈ ਨਾ ਸਾਫ਼ ਕਰ ਦਿੰਦੀ ਹੈ। ਆ ਜਿਹੜੀ ਖਿੱਚ ਖਿੱਚ ਦੀ ਆਵਾਜ਼ ਆਉਂਦੀ ਹੈ ਜਿਹੜੀ ਹੁਣ ਤੁਸੀਂ ਕਰ ਰਹੇ ਹੋ, ਇਹ ਸਾਰੀ ਜਾਣ ਲੱਗੀ ਥੱਲੇ
ਇਹਦਾ ਪਕੌੜੇ ਖਾ ਕੇ ਤਾਂ ਹੋਣ ਲੱਗ, ਡਾਕਟਰ ਸਾਹਿਬ ਪਕੌੜੇ ਖਾ ਕੇ ਤਾਂ ਹੋਣ ਲੱਗ ਜਾਂਦੀ ਹੈ ਜੀ ਇਹ।
ਇਹ ਹੋਣ ਲੱਗ ਜਾਂਦੀ ਨਾ, ਇਹ ਸਾਰੀ ਉਹਨੂੰ ਸਾਰੀ ਕਵਰ ਕਰਦੀ ਹੈ। ਜਿੰਨੀ ਵੀ ਸਾਡੀ ਇਨਫੈਕਸ਼ਨ ਹੈ ਉਹਨੂੰ ਲੈ ਕੇ ਇਹ ਬਿਲਕੁਲ ਥੱਲੇ ਬੈਠ ਜਾਂਦੀ ਹੈ ਤੇ ਨਾਲ ਹੀ ਸਾਡੀ ਸਵੇਰੇ ਅਗਲੇ ਦਿਨ ਟਾਇਲਟ 'ਚੋਂ ਸਾਰਾ ਕੁਝ ਬਾਹਰ ਸਾਫ਼।
ਜਿਹੜੀ ਖਰਾਸ਼ ਜੀ ਖਰਾਸ਼ ਜੀ ਹੁੰਦੀ ਹੈ, ਅਗਰ ਮੈਂ ਚਮਚਾ ਖਾ ਲਾਂ, ਜਦੋਂ ਤੱਕ ਤੁਹਾਡੇ ਨਾਲ ਗੱਲਬਾਤ ਕਰੂੰਗਾ ਠੀਕ ਹੋ ਜੂ?
ਮਤਲਬ ਹੀ ਨਹੀਂ, ਇਹ ਤਾਂ ਇਹ ਤਾਂ ਇੱਕ ਮਿੰਟ ਦਾ ਕੰਮ ਹੈ। ਇਹਦਾ ਐਕਸ਼ਨ ਇਹ ਅੰਦਰ ਬਾਅਦ ਚ ਜਾਂਦੀ ਤਾਂ ਠੀਕ ਪਹਿਲੋਂ ਕਰਦੀ ਹੈ।
ਅੱਛਾ, ਮਤਲਬ ਇੱਥੇ ਅਸੀਂ ਇਹ ਤੁਹਾਡਾ ਨੁਸਖਾ ਅੰਦਰ ਤੇ ਖੰਘ jalandhar.
ਆਹ ਹਾਂ, ਦਵਾਈ ਤੇ ਖੰਘ।
ਸੋ ਅਸੀਂ
ਆ ਲਓ ਜੀ ਜਨਾਬ, ਤੁਸੀਂ ਵੀ ਲੈ ਕੇ ਦੇਖੋ।
ਕੀ ਕਹਿ ਰਹੇ ਸੀ?
ਦਵਾਈ ਅੰਦਰ ਤੇ ਖੰਘ jalandharੋਂ ਪਾਰ, jalandhar ਬਾਰਡਰ ਹੀ ਪਾਰ ਕਰ ਜਾਂਦੀ ਖੰਘ।
ਅਸੀਂ ਕੋਸ਼ਿਸ਼ ਕਰਦੇ ਹਾਂ, ਟੇਸਟ ਵੀ ਕਰਾਂਗੇ ਕਿੱਦਾਂ ਦਾ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਖਾਂਸੀ, ਨਜ਼ਲੇ, ਜ਼ੁਕਾਮ ਵਾਸਤੇ ਬਹੁਤ ਸ਼ਾਨਦਾਰ ਚੀਜ਼ ਹੈਗੀ ਹੈ ਜਿਹੜੀ ਇੱਥੇ ਉਹਨਾਂ ਨੇ ਲੰਗਰ ਦੇ ਰੂਪ ਦੇ ਵਿੱਚ ਲਗਾਈ ਹੋਈ ਹੈ।
ਲਓ ਜੀ, ਛਕ ਕੇ ਦੇਖੋ ਜੀ ਤੁਸੀਂ।
ਹੂੰ
ਇਹ ਇਹਦੇ ਵਿੱਚ ਦੇਖੋ ਸ਼ੁੱਧ ਸ਼ਹਿਦ, ਕਮ ਸੇ ਕਮ ਢਾਈ ਸਾਲ ਤਿੰਨ ਸਾਲ ਪੁਰਾਣਾ ਸ਼ਹਿਦ ਇਹਦੇ 'ਚ ਯੂਜ਼ ਕੀਤਾ ਜਾਂਦਾ। ਛੋਟੀ ਇਲਾਇਚੀ ਇਹਦੇ 'ਚ ਹੁੰਦੀ ਹੈ, ਮਗਾਂ ਇਹਦੇ 'ਚ ਹੁੰਦੀਆਂ ਨੇ ਤੇ ਮਿਸਰੀ ਇਹਦੇ 'ਚ ਹੁੰਦੀ ਹੈ, ਤਵਾਸੀਰ ਇਹਦੇ 'ਚ ਹੁੰਦੀ ਹੈ, ਰੇਸ਼ਾ ਖਤਮੀ ਇਹਦੇ 'ਚ ਹੁੰਦੀ ਹੈ। ਉਸ ਤੋਂ ਬਾਅਦ ਆ ਜੋ ਬਨਕਸ਼ਾ ਇਹਦੇ 'ਚ ਹੈ, ਮੁਲੱਠੀ ਇਹਦੇ 'ਚ ਹੈ, ਛੋਟੀ ਇਲਾਇਚੀ, ਕਾਲੀ ਮਿਰਚ ਇਹਦੇ 'ਚ ਹੈ। ਇੰਨਾ ਕੁਝ ਸਮਾਨ ਪਾ ਕੇ ਟੰਕਣ ਭਸਮ ਹੈ ਜਿਹੜੀ ਸੁਹਾਗੇ ਤੋਂ ਬਣਦੀ, ਸੁਹਾਗੇ ਨੂੰ ਖਿੱਲ ਕਰਕੇ ਆਪਾਂ ਉਹ ਵੀ ਇਹਦੇ 'ਚ ਪਾਈ ਹੋਈ ਹੈ। ਇੰਨੀਆਂ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਇਹਦਾ ਜਿਹੜਾ ਇਹ ਬਣਦੀ ਹੈ ਜਾ ਕੇ ਦਵਾਈ। ਤੇ ਇਹ ਫਿਰ ਕੋਈ ਵੀ ਇਹ ਜਿਹਾ ਖਾਂਸੀ, ਜ਼ੁਕਾਮ, ਦਮਾ, ਨਜ਼ਲਾ, ਰੇਸ਼ਾ ਕੋਈ ਵੀ, ਚਾਹੇ ਦਸ ਸਾਲ ਪੁਰਾਣਾ ਕਿਸੇ ਦਾ ਹੋਵੇ, ਬਾਟੇ ਭਰ ਭਰ ਕੇ ਰੇਸ਼ਾ ਕੱਢਦਾ ਹੋਵੇ ਬੰਦਾ, ਇਹ ਉਹਨੂੰ ਵੀ ਜਿਹੜੀ ਹੈ ਖਤਮ ਕਰਨ ਦੀ ਇਹਦੇ ਵਿੱਚ ਤਾਕਤ ਹੈਗੀ ਹੈ।
ਇਹ ਤਾਂ ਐਂ ਲੱਗਦਾ ਜੀ ਜਿੱਥੇ ਨੂੰ ਜਾ ਰਹੀ ਹੈ ਆਪਣਾ ਰਸਤਾ ਕਰਦੀ ਜਾ ਰਹੀ ਹੈ।
ਹਾਂ ਬਿਲਕੁਲ, ਇਹ ਬਿਲਕੁਲ ਨਾਲ ਹੀ ਲੈ ਕੇ ਤੁਰੀ ਜਾਂਦੀ ਉਹਨੂੰ ਹੌਲੀ ਹੌਲੀ, ਜਿੰਨੀ ਇਹ ਭਾਰੀ ਹੈ ਇੰਨਾ ਹੀ ਸਮਾਨ ਹੋਰ ਨਾਲ ਲੈ ਕੇ ਬੈਠਦੀ ਜਾਂਦੀ ਥੱਲੇ ਨੂੰ। ਤੇ ਜਿਹੜਾ ਸਾਰਾ ਕੁਝ ਤੁਸੀਂ ਇਹ ਬਲਗਮ ਬਣੀ ਹੈ ਗਲੇ ਦੇ ਵਿੱਚ ਜਾਂ ਖਰਾਸ਼ ਬਣੀ ਹੈ ਜਾਂ ਕੋਈ ਇਨਫੈਕਸ਼ਨ ਬਣੀ ਹੈ, ਉਹਨੂੰ ਨਾਲ ਲੈ ਕੇ ਬਿਲਕੁਲ ਥੱਲੇ ਚਲੀ ਜਾਂਦੀ। ਅਗਲੇ ਦਿਨ ਇਹ ਆਊਟ ਹੋ ਜਾਂਦੀ ਤੁਹਾਡੇ ਬਾਡੀ ਚੋਂ।
ਕਿੰਨੇ ਦਿਨ ਲੈਣਾ ਪੈਂਦਾ ਜੀ ਨੁਸਖਾ ਫਾਰਮੂਲਾ ਇਹ ਵਾਲਾ?
ਇਹ ਇਹ ਜ਼ਰੂਰਤ ਡਿਪੈਂਡ ਕਰਦਾ ਕਿ ਹੁਣ ਤੁਹਾਨੂੰ ਖਾਂਸੀ ਅੱਜ ਦੀ ਹੋਈ ਹੈ।
ਜਿਨ੍ਹਾਂ ਨੇ ਅੱਜ ਇੱਥੇ ਪਕੌੜੇ ਖਾ ਲਏ ਤੇ ਪਕੌੜੇ ਖਾ ਕੇ ਫਿਰ ਤੁਹਾਡੇ ਕੋਲੋਂ ਤਾਂ ਉਹਦੇ ਲੈ ਗਿਆ, ਜੇ ਸ਼ਾਮ ਨੂੰ ਵੀ ਪ੍ਰੋਬਲਮ ਆਈ, ਦਿੱਕਤ ਪਰੇਸ਼ਾਨੀ ਆਈ,
ਨਹੀਂ, ਉਹਦੇ ਲਈ ਵੀ ਅਸੀਂ ਆ ਛੋਟੇ ਛੋਟੇ ਆ ਬਣਾ ਰੱਖੇ ਆ। ਇਹ ਤਿੰਨ ਦਿਨ ਦੀ ਦਵਾਈ ਹੈ ਕਮ ਸੇ ਕਮ ਇਹਦੇ 'ਚ, ਤੇ ਬਸ ਲੋੜ ਹੀ ਨਹੀਂ ਉਹਨੂੰ ਸਾਡੇ ਕੋਲ ਦੁਬਾਰਾ ਆਉਣ ਦੀ, ਬਸ ਇਹੀ ਲੈਣੀ ਉਹਨੇ।
ਘਰ ਦਾ ਇਲਾਜ ਨਾਲ ਹੀ ਦੇ ਕੇ ਤੋਰਦੇ ਆ,
ਕੀ ਕਹਿ ਰਹੇ ਹੋ?
ਇਹਦਾ ਨਾਂ
ਘਰ ਦੇ ਵਾਸਤੇ ਇਲਾਜ ਨਾਲ ਹੀ ਦੇ ਕੇ ਤੋਰਦੇ ਆ ਨਾ ਵੀ ਘਰੇ ਵੀ ਇਲਾਜ ਕਰੋ, ਖੁਦ ਦੇ ਡਾਕਟਰ ਖੁਦ ਬਣੋ।
ਇਹਦਾ ਨਾਂ ਅਸੀਂ ਰੱਖਿਆ ਸ਼ਵਾਸ ਸ਼ਵਾਸਨਿਲ ਅਵਲੇਹ। ਸ਼ਵਾਸ ਨਿਲ ਯਾਨੀ ਸਾਹ ਦੇ ਸਾਰੇ ਰੋਗਾਂ ਨੂੰ ਨਿਲ ਕਰਨ ਵਾਲੀ ਦਵਾਈ ਹੋ ਗਈ। ਠੀਕ ਹੈ ਜੀ, ਇਹਨਾਂ ਨੂੰ ਪੁੱਛੋ।
ਸੋ ਰਾਜਾ ਜੀ, ਕਿਹੋ ਜਿਹਾ ਟੇਸਟ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਵੱਡੀ ਵਧਾਈ ਦਿੰਦਾ ਸਾ ਗੁਰਮੀਤ ਸਿੰਘ ਉਹਨਾਂ ਨੂੰ, ਪ੍ਰੇਮ ayurveda ਉਹਨਾਂ ਨੂੰ, ਜਿਨ੍ਹਾਂ ਨੇ ਕਿ ਅੱਜ ਦੇ ਸਮਾਗਮ ਦੇ ਵਿੱਚ ਫ੍ਰੀ ਕੈਂਪ ਲਾ ਕੇ ਲੋਕਾਂ ਨੂੰ ਸਿਹਤ ਨਾਲ ਜੋੜਨ ਦੀ ਗੱਲ ਕੀਤੀ ਹੈ। ਤੁਸੀਂ ਬਿਲਕੁਲ ਠੀਕ ਕਿਹਾ ਕਿ ਜਦੋਂ ਅਜਿਹੇ ਸਮਾਗਮਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਵੱਧ ਘੱਟ ਖਾਧਿਆ ਜਾਂਦਾ ਹੈ, ਤਾਂ ਲੋਕਾਂ ਨੂੰ ਇਸ ਗੱਲ ਦਾ ਵੀ ਗਿਆਨ ਹੋਣਾ ਚਾਹੀਦਾ ਵੀ ਅਸੀਂ ਕੀ ਖਾਵਾਂਗੇ ਤੇ ਕਿਵੇਂ ਅਸੀਂ ਠੀਕ ਹੋਵਾਂਗੇ। ਸੋ ਮੈਨੂੰ ਬੜੀ ਤਸੱਲੀ ਹੋਈ ਅੱਜ ਡਾ- ਡਾਕਟਰ ਗੁਰਮੀਤ ਸਿੰਘ ਉਹਨਾਂ ਦੀ ਇਹ ਦਵਾ, ਕਿ ਮੈਂ ਵੀ ਟੇਸਟ ਕੀਤੀ, ਬੜਾ ਆਨੰਦ ਆਇਆ।
ਕਿਹੋ ਜਿਹਾ ਕਿਹੋ ਜਿਹਾ ਟੇਸਟ ਕਿਹੋ ਜਿਹਾ ਲੱਗਿਆ?
ਇਹ ਤੋਂ ਐਉਂ ਲੱਗਿਆ ਵੀ ਕੋਈ ਜਿਵੇਂ ਕੋਈ something good has gone in, ਤੇ ਮੈਨੂੰ ਲੱਗਦਾ ਵੀ ਸਾਰੀ ਜਿਹੜੀ ਪ੍ਰੋਬਲਮ ਨੂੰ ਦੂਰ ਕਰੇਗਾ। ਸੋ ਬੜੀ ਅੱਜ ਖੁਸ਼ੀ ਦੀ ਗੱਲ ਹੈ ਕਿ ਸਾ ਗੁਰਮੀਤ ਸਿੰਘ ਵਰਗੇ ਚੰਗੇ ਸੱਜਣ ਜੋ ਕਿ ਖਿਆਲ ਰੱਖਦੇ ਨੇ ਅਜਿਹੇ ਦਿਨਾਂ ਦੇ ਵਿੱਚ, ਕਿਉਂਕਿ ਲੋਕ ਤਾਂ ਆਪਣੀ ਆਮਦਨ ਨੂੰ ਵਧਾਉਣ ਦੀ ਗੱਲ ਕਰਦੇ ਨੇ, ਇਹ ਲੋਕ ਸੇਵਾ ਦੀ ਗੱਲ ਕਰਦੇ ਨੇ। ਸੋ ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਕਿ ਇਹ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਫ੍ਰੀ ਕੈਂਪ ਲਾਉਣਾ ਇੱਕ ਵੱਡੀ ਵੱਡੀ ਮੈਂ ਸਮਝਦਾ ਦਾਨ ਪੁੰਨ ਦੀ ਗੱਲ ਹੈ।
ਅੱਛਾ ਪ੍ਰਧਾਨ ਜੀ, ਤੁਸੀਂ ਗਿੱਲ ਸਾਹਿਬ, ਬੰਦਿਆਂ ਜਿਹੜੇ ਬੱਚੇ ਹੈਗੇ ਨੇ, ਨਸ਼ੇੜੀ ਬੱਚੇ ਹੈਗੇ ਨੇ, ਉਹਨਾਂ ਦਾ ਤੁਸੀਂ ਖਾਸ ਕਰਕੇ ਡੀ ਐਡਿਕਟ ਕਰਨ ਵਾਸਤੇ ਉਹਨਾਂ ਦਾ ਖਿਆਲ ਰੱਖਦੇ ਹੋ, ਇਸ ਤਰ੍ਹਾਂ ਵਾਸਤੇ ਵੀ ਫਿਰ ਤੁਸੀਂ ਲੋਕ ਸੇਵਾ ਦੇ ਵਿੱਚ ਲੱਗੇ ਰਹਿੰਦੇ ਹੋ?
ਬਿਲਕੁਲ ਜੀ ਬਿਲਕੁਲ। ਇਹ ਜੋ ਵੀ ਹੈਗਾ ਅਸੀਂ ਸਾਰਾ ਸਮਾਜ ਸੇਵੀ ਕੰਮ ਕਰ ਰਹੇ ਹਾਂ। ਕੋਈ ਇਹ ਪ੍ਰੋਪਰ ਗੁਰੂ ਹਰਰਾਏ ਸਾਹਿਬ ਦੇ ਜਿਹੜੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਇਹ ਸਾਡੀ ਸੇਵਾ। ਕੋਈ ਇੱਥੇ ਕੋਈ ਫੀਸ ਨਹੀਂ ਲੈ ਰਹੀ, ਨਾ ਕੋਈ ਡਾਕਟਰ ਦੀ ਫੀਸ ਹੈ, ਨਾ ਕੋਈ ਦਵਾਈ ਦਾ ਪੈਸਾ ਲਿਆ ਜਾ ਰਿਹਾ। ਇਹ ਇਹ ਫ੍ਰੀ ਸੇਵਾ ਹੈ। ਰਹੀ ਗੱਲ ਨਸ਼ਿਆਂ ਦੀ, ਨਸ਼ੇ ਵਾਲੇ ਬੱਚਿਆਂ ਨੂੰ ਗਰੰਟੀ ਨਾਲ ਨਸ਼ਾ ਪਹਿਲੇ ਹਫਤੇ ਪਹਿਲੀ ਡੋਜ਼ ਤੋਂ ਨਸ਼ਾ ਬੰਦ, ਗਰੰਟੀ ਲਿਖ ਕੇ ਦਿੰਨੇ ਆ, ਚੈਲੰਜ ਕਰਕੇ ਦਵਾਈ ਦਿੰਨੇ ਆ ਵੀ ਸਾਡੇ ਕੋਲ ਇੱਕ ਵਾਰ ਆਓ, ਆਪਣਾ ਨਸ਼ਾ ਛਡਾਓ, ਸ਼ਰਾਬ ਬਗੈਰ ਦੱਸੇ ਸ਼ਰਾਬੀ ਨੂੰ ਬਗੈਰ ਛਡਾਓ ਗਰੰਟੀ ਨਾਲ। ਕਿਉਂ ਮੇਰੇ ਤਾਂ ਆਪਦੇ ਅਜਮਾਏ ਹੋਏ ਪੇਸ਼ੈਂਟ ਨੇ। ਮੈਂ ਤਾਂ
ਕਿੰਨੇ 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 ਕੁ ਬੱਚਿਆਂ ਨੂੰ, ਕਿੰਨੇ ਕੁ ਜਿਹੜੇ ਨਸ਼ੇੜੀ ਹੈਗੇ ਨੇ, ਉਹਨਾਂ ਦਾ ਟ੍ਰੀਟਮੈਂਟ ਹੁਣ ਤੱਕ ਤੁਸੀਂ ਡਾਕਟਰ ਸਾਹਿਬ ਤੋਂ ਕਰਵਾ ਚੁੱਕੇ ਹੋ ਮੋਹਾਲੀ ਵਿੱਚ ਵਿੱਚ?
ਹਜ਼ਾਰਾਂ ਬੱਚੇ ਨਿਕਲ ਚੁੱਕੇ ਆ ਨਸ਼ੇ ਦੇ। ਕੱਲ ਪਰਸੋਂ ਦਾ ਜਿਹੜਾ ਛੇ ਗ੍ਰਾਮ ਰੋਜ਼ ਦਾ ਚਿੱਟਾ ਲਾਉਣ ਵਾਲਾ ਬੱਚਾ ਸੀਗਾ, ਪਰਸੋਂ ਮੈਂ ਉਹਨੂੰ ਗਰੰਟੀ ਨਾਲ ਦਵਾਈ ਦਿੱਤੀ, ਤਿੰਨ ਦਿਨਾਂ ਬਾਅਦ ਉਹਦਾ ਫੋਨ ਆ ਗਿਆ ਕਿ ਅੰਕਲ ਮੈਂ ਜਮਾਂ ਠੀਕ ਹਾਂ, ਨਾ ਮੈਨੂੰ ਕੋਈ ਤੋੜ ਹੈ, ਨਾ ਕੋਈ ਤਕਲੀਫ ਹੈ, ਮੈਂ ਬਿਲਕੁਲ ਠੀਕ ਹਾਂ। ਹਲੇ ਤਿੰਨ ਦਿਨਾਂ ਬਾਅਦ ਬੰਦਾ ਖੁਦ ਫੋਨ ਕਰਕੇ ਦੱਸ ਰਿਹਾ, thank you ਕਰ ਰਿਹਾ। ਇਦੋਂ ਵੱਡਾ ਹੋਰ ਇਦੋਂ ਪੁੰਨ ਦਾ ਕੰਮ ਕੀ ਕਰ ਸਕਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਨੁਸਖਾ, ਇਹ ਫਾਰਮੂਲਾ ਹੈਗਾ। ਸਾਡੇ ਨਾਲ ਹਰਮੀਤ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਮੈਮ ਨਾਲ। ਬਹੁਤ ਸਾਰੇ ਸਵਾਲ, ਬਹੁਤ ਸਾਰੇ ਜਿਹੜੇ ਅਸੀਂ ਕਹਿ ਲਈਏ ਕਿ ਜਿਹੜੇ ਸਾਨੂੰ ਐਸ ਐਮ ਐਸ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਉਹਨਾਂ ਬਾਬਤ ਇਹਨਾਂ ਤੋਂ ਪੁੱਛਿਆ ਜਾਂਦਾ। ਹਰਮੀਤ ਜੀ, ਜਿਹੜੀ ਇਹ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਡਾਕਟਰ ਸਾਹਿਬ ਨਾਲ ਮਿਲ ਕੇ, ਇਹ ਔਰਤਾਂ ਦੇ ਰੋਗ ਹੈਗੇ ਨੇ, ਘਰ ਦੇ ਵਿੱਚ ਵੈਸੇ ਹੀ ਕਈ ਵਾਰ ਤੇਜ਼ਾਬ ਚੜੀ ਜਾਂਦਾ ਜੀ, ਤੇਜ਼ਾਬ ਬਣੀ ਜਾਂਦਾ ਰਸੋਈ 'ਚ ਖੜ੍ਹਿਆਂ ਦੇ, ਉਹਨਾਂ ਤੇ ਫਾਰਮੂਲਾ ਕਾਮਯਾਬ ਹੋਊਗਾ?
ਜੀ, ਮੈਂ ਪ੍ਰੇਮ ayurveda ਕਲੀਨਿਕ ਤੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਤੇ ਅਸੀਂ ਅੱਜ ਇਸ ਸੁਭਾਗੇ ਮੌਕੇ ਤੇ ਇਕੱਠੇ ਹੋਏ ਹਾਂ ਤੇ ਮੈਨੂੰ ਉਮੀਦ ਆ ਵੀ ਜਿਹੜੇ ਵੀ ਸਾਡੇ ਨਾਲ ਮਿਲ ਰਹੇ ਆ ਤੇ ਬੜੇ ਤਸੱਲੀ ਬਖਸ਼ ਦਵਾਈ ਲੈ ਰਹੇ ਆ। ਤੇ ਜਿਹੜਾ ਤੁਹਾਡਾ ਹੁਣ ਸਵਾਲ ਆ ਵੀ ਇਹ ਚੀਜ਼ਾਂ ਜਿਵੇਂ ਘਰ ਦੇ ਵਿੱਚ ਉਦਾਂ ਹੀ ਸ਼ੌਂਕ ਰਹਿੰਦਾ ਸਾਨੂੰ ਖਾਣ ਪੀਣ ਦਾ, ਬੱਚਿਆਂ ਦੀ ਡਿਮਾਂਡ ਤੇ ਵੀ ਬਹੁਤ ਤਲਿਆ ਬਣਦਾ ਆ, ਤੇ ਜੇ ਇਹ ਇਸ ਮੈਡੀਸਨ ਦੀ ਅੱਜ ਗੱਲ ਜਿਹੜੀ ਤੁਸੀਂ ਹੁਣੇ ਦਿਖਾਈ, ਇਹਦੀ ਮੈਡੀਸਨ ਦੀ ਗੱਲ ਕਰੀਏ, ਇਹ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ। ਤੇ ਜੇ ਇਹ ਘਰ ਕੁਝ ਤਲਿਆ ਬਣਾ ਲਿਆ, ਕੁਝ ਪੂਰੀਆਂ ਛੋਲੇ, ਕਦੇ ਵੀ ਇਸ ਤਰ੍ਹਾਂ ਦੀ ਚੀਜ਼ ਬਣ ਗਿਆ, ਕੁਝ ਹਲਵਾ ਖਾ ਲਿਆ, ਗੈਸ ਬਣ ਗਈ, ਐਸਿਡਿਟੀ ਹੋ ਗਈ, ਖਾਣਾ ਖਾਣ ਤੋਂ ਬਾਅਦ ਅਫਾਰਾ ਹੋ ਗਿਆ, ਡਾਈਜੈਸਟ ਨਹੀਂ ਹੋ ਰਿਹਾ, ਇਹ ਜ਼ਬਰਦਸਤ ਚੀਜ਼ ਜੇ ਅਸੀਂ ਹੁਣ ਵੀ ਇੱਕ ਇੱਕ ਚਮਚ ਜਿਹਨੂੰ ਖਿਲਾ ਰਹੇ ਹਾਂ ਨਾ, ਤੇ ਦਸਾਂ ਮਿੰਟਾਂ ਬਾਅਦ ਆ ਕੇ ਸਾਨੂੰ ਦੱਸ ਰਿਹਾ ਕਿ ਮੈਡਮ ਆਹ ਬੜੀ ਜ਼ਬਰਦਸਤ ਚੀਜ਼ ਆ, ਸਾਨੂੰ ਤੁਸੀਂ ਹੋਰ ਦੇ ਸਕਦੇ ਹੋ। ਉਸ ਤੋਂ ਬਾਅਦ ਅਸੀਂ ਫਿਰ ਥੋੜ੍ਹੀ ਸ਼ੀਸ਼ੀਆਂ ਰੱਖੀਆਂ ਹੈਗੀਆਂ, ਬੋਟਲ ਦੇ ਵਿੱਚ ਪਾਇਆ, ਫਿਰ ਅਸੀਂ ਆ ਉਹਨਾਂ ਨੂੰ ਫ੍ਰੀ ਆਫ ਕਾਸਟ, ਗੁਰੂ ਘਰ ਬੈਠੇ ਆ ਤਾਂ ਫਿਰ ਅਸੀਂ ਉਹਨੂੰ ਫ੍ਰੀ ਆਫ ਕਾਸਟ ਅਸੀਂ ਅੱਜ ਆਹ ਦੇ ਰਹੇ ਹੈਗੇ।
ਜੀ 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 ਸੋ ਦੇਖੋ ਤੁਸੀਂ, ਮੈਮ ਹਰਮੀਤ ਜੀ ਦਾ ਕਹਿਣਾ ਹੈ ਕਿ ਜਦੋਂ ਵੀ ਘਰ ਦੇ ਵਿੱਚ ਪੂਰੀਆਂ ਛੋਲੇ ਤੁਹਾਡੇ ਬਣਦੇ ਨੇ ਤਾਂ ਉਸ ਵੇਲੇ ਇਹ ਨੁਸਖਾ, ਇਹ ਫਾਰਮੂਲਾ ਬੜਾ ਕਾਮਯਾਬ ਰਹਿੰਦਾ ਹੈ। ਡਾਕਟਰ ਸਾਹਿਬ, ਹੋਰ ਕਿਹੜੇ ਕਿਹੜੇ ਰੋਗਾਂ ਦੇ ਉੱਤੇ ਜਿਹੜਾ ਕੰਮ ਕਰੇਗਾ ਜਾਂ ਹੋਰ ਕਿਹੜੇ ਕਿਹੜੇ ਰੋਗਾਂ ਦਾ ਤੁਸੀਂ ਇੱਥੇ ਹੈਗਾ ਕੈਂਪ ਦੇ ਵਿੱਚ ਲੰਗਰ ਲਗਾਇਆ ਹੋਇਆ, ਦਵਾਈਆਂ ਦਾ ਮੁਫਤ ਲੰਗਰ ਲਗਾਇਆ ਹੋਇਆ?
ਉਹਦੇ ਵਿੱਚ ਤਾਂ ਅਸੀਂ ਲੰਗਰ ਤਾਂ ਲਗਭਗ ਆਹ ਦਵਾਈਆਂ ਸਾਰੀਆਂ ਹੀ ਲੈ ਕੇ ਆਏ ਹਾਂ। ਸਾਡੀ ਆ ਦੇਸੀ ਚਾਹ ਆ, ਕਬਜ਼ ਦਾ ਚੂ ਪਾਊਡਰ ਪਿਆ, ਅਸੀਂ ਉਹ ਦੇ ਰਹੇ ਹਾਂ। ਪੇਟ ਦੇ ਰੋਗਾਂ ਤੋਂ ਸੰਬੰਧਿਤ ਆ ਤੁਹਾਡੇ ਸਾਹਮਣੇ ਪਿਆ ਇਹ ਡੱਬਾ, ਜਿਹਨੂੰ ਪੇਟ ਦੀ ਸਮੱਸਿਆ, ਕੋਈ ਗੈਸ ਹੈ, ਕਬਜ਼ ਹੈ। ਉਸ ਤੋਂ ਬਾਅਦ ਸਾਡਾ ਉਹੀ ਹਾਜਮਾ ਪਲੱਸ ਜਿਹਦੀ ਆਪਾਂ ਪਿੱਛੇ ਵੀਡੀਓ ਪਾਈ ਸੀਗੀ, ਤੇ ਉਹ ਵੀ ਮਤਲਬ ਬਹੁਤ ਵਧੀਆ, ਉਹ ਪਰਲੇ ਵਾਲਾ ਦੇ ਇਸ ਨੇ ਜਿਹੜਾ ਬਹੁਤ ਕਮਾਲ ਕੀਤੀ।
ਜੀ ਜੀ
ਬਹੁਤ ਲੋਕਾਂ ਨੇ ਕਲੀਨਿਕ ਤੇ ਆ ਆ ਕੇ ਦੁਬਾਰਾ ਡਿਮਾਂਡ ਕਰ ਰਹੇ ਆ ਸਰ। ਬਹੁਤ ਲੋਕਾਂ ਨੇ ਇਹਨੂੰ ਯੂਜ਼ ਕੀਤਾ ਤੇ ਤਿੰਨ ਤਿੰਨ ਵਾਰੀ ਤਾਂ ਹੁਣ ਫਿਰ ਦੁਬਾਰਾ ਆ ਕੇ ਲਿਜਾ ਚੁੱਕੇ ਆ। ਤੇ ਕਹਿੰਦੇ ਜੀ ਸਾਡਾ ਰੋਗ ਜਿਹੜਾ ਉਹ ਅੱਸੀ ਪਰਸੈਂਟ ਲਗਭਗ ਖਤਮ ਹੈ।
ਇਹ ਕੀ ਕਰਦੀ ਹੈ?
ਇਹਦੇ ਨਾਲ ਜਿਹੜੀ ਪੇਟ 'ਚ ਹੋਣ ਵਾਲੀ ਗੈਸ ਹੈ, ਅਫਾਰਾ ਹੈ, ਕਬਜ਼ ਹੈ, ਤੇ ਜਾਂ ਲਾ ਲਓ ਖਾਦਾ ਪੀਤਾ ਹਜਮ ਨਾ ਹੋਣਾ ਜਾਂ ਭੁੱਖ ਨਾ ਲੱਗਣਾ, ਠੀਕ ਹੈ, ਇਹ ਸਾਰੀਆਂ ਚੀਜ਼ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਖਾਣਾ ਜਿਹੜਾ ਪੇਟ ਦੇ ਵਿੱਚ ਹੀ ਪਿਆ ਰਹਿਣਾ, ਇਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹਨੇ ਬਹੁਤ ਵਧੀਆ ਤਰ੍ਹਾਂ ਦਾ ਕਿਉਰ ਕੀਤਾ। ਇਹ ਸਾਡਾ ਇੱਕ ਤਰ੍ਹਾਂ ਦਾ ਇੱਕ ਬ੍ਰਾਂਡ ਪ੍ਰੋਡਕਟ ਬਣ ਗਿਆ ਹੋਇਆ। ਇਹਨੇ ਇੰਨੀ ਕਮਾਲ ਦੀ ਜਿਹੜੀ ਉਹ ਕਾਰਾਗਰੀ ਦਿਖਾਈ ਹੈ ਤੇ ਅਸੀਂ ਵੀ ਇਹਨੂੰ ਬੜੇ ਪਿਆਰ ਨਾਲ ਬਣਾਇਆ ਸੀਗਾ। ਇੰਨਾ ਸਵਾਦੀ ਹੈ, ਇੰਨਾ ਟੇਸਟੀ ਹੈ, ਇੱਕ ਵਾਰੀ ਜਿਹੜੇ ਬੰਦੇ ਨੇ ਪੀ ਲਿਆ ਉਹ ਦੁਬਾਰਾ ਇਹਦੀ ਡਿਮਾਂਡ ਕਰਦਾ, ਠੀਕ ਹੈ।
ਜੀ ਜੀ ਜੀ
ਉਸ ਤੋਂ ਇਲਾਵਾ ਜੁਆਇੰਟ ਪੇਨ ਆ ਗਈ ਸਾਡੀ, ਇਹ ਦਵਾਈਆਂ ਪਈਆਂ ਸਾਡੀਆਂ ਜੋੜਾਂ ਦੇ ਦਰਦ ਵਾਸਤੇ ਸਾਡਾ ਆਹ ਪ੍ਰੋਡਕਟ ਰਿਹਾ। ਇਹਨਾਂ ਦੇ ਕੈਪਸੂਲ ਵੀ ਹੁੰਦੇ ਆ, ਟੈਬਲੇਟ ਵੀ ਹੁੰਦੇ ਆ, ਚਲੋ ਠੀਕ ਹੈ, ਆਹੀ ਨੇ ਜੁਆਇੰਟ ਐਕਸ ਦੇ ਨਾਮ ਤੋਂ।
ਜੀ ਜੀ ਜੀ
ਇਹ ਜੁਆਇੰਟ ਐਕਸ ਟੈਬਲੇਟ ਕੈਪਸੂਲ ਆ ਗਏ, ਇਹਨਾਂ ਦੀ ਗੋਲੀਆਂ ਵੀ ਨੇ। ਉਸ ਤੋਂ ਬਾਅਦ ਆ ਜਾਓ ਜੀ, ਕਬਜ਼ ਤੋਂ ਸੰਬੰਧਿਤ ਅਭਿਆਰੈਕਸ ਕਰਕੇ ਅਸੀਂ ਇਹ ਆਪਣਾ ਬਣਾਇਆ ਹੋਇਆ ਪ੍ਰੋਡਕਟ।
ਮਤਲਬ ਇਹ ਇਸ ਇਸ ਥਾਂ ਇਸ ਥਾਂ ਦੇ ਉੱਤੇ ਸਾਰੀਆਂ ਚੀਜ਼ਾਂ ਦਾ ਮੁਫਤ ਲੰਗਰ ਲਾਇਆ ਜਾ ਰਿਹਾ।
ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਦਾ ਮੁਫਤ ਲੰਗਰ ਲਾਇਆ ਜਿਹਨੂੰ ਜੋ ਜੋ ਸਮੱਸਿਆ ਹੈ। ਹਾਲਾਂਕਿ ਵਾਲਾਂ ਦੇ ਝੜਨ ਤੱਕ ਦੇ ਸ਼ੈਂਪੂ ਵੀ ਅਸੀਂ ਇੱਥੇ ਰੱਖੇ ਹੋਏ ਆ। ਇਹ ਵਾਲਾਂ ਦੇ ਝੜਨ ਦਾ ਤੇਲ ਹੈ। ਮੰਨ ਲਓ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਵਾਲ ਝੜਦੇ ਆ, ਚਾਹੇ ਉਹ ਤੁਹਾਡੀ ਪਾਣੀ ਦੀ ਕਮੀ ਕਰਕੇ ਝੜ ਰਹੇ ਆ ਜਾਂ ਕੁਝ ਹੋਰ ਦਿੱਕਤ ਕਰਕੇ ਝੜ ਰਹੇ ਆ, ਇਹ ਸ਼ੈਂਪੂ ਹੈ।
ਇਹ ਤੇਲ ਹੈ, ਇਹ ਪੂਰਾ ਜੋੜਾ ਅਗਰ ਜਿਹੜਾ ਬੰਦਾ ਦੋ ਤਿੰਨ ਮਹੀਨੇ ਰੈਗੂਲਰ ਯੂਜ਼ ਕਰ ਲਏਗਾ, ਮਤਲਬ ਹੀ ਨਹੀਂ ਵਾਲ ਚਾਹੇ ਉਹ ਪੁੱਟ ਪੁੱਟ ਕੇ ਖਿੱਚਦੇ ਰਹਿਣ, ਨਹੀਂ ਝੜਨਗੇ, ਇਹਨੇ ਵਧੀਆ ਕਾਮਯਾਬ ਕਰਦੇ। ਉਸ
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਰਾਣੀ ਮੈਮ ਵੀ ਨੇ। ਮੈਮ, ਤੁਸੀਂ ਇਹ ਪੇਟ ਦੇ ਰੋਗ ਨਾਲ ਸੰਬੰਧਿਤ ਜਿਹੜਾ ਚੂਰਨ ਪਾਊਡਰ ਇੱਥੇ ਦੇ ਰਹੇ ਹੋ, ਇਹ ਕੀ ਕੀ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਬਣਾਇਆ ਹੋਇਆ?
ਸਰ, ਇਹਦੇ ਵਿੱਚ ਕਈ ਆ, ਜਿਵੇਂ ਤਿਰਫਲਾ, ਆਮਲਾ, ਬੇਹੜਾ ਵਗੈਰਾ, ਸਾਰਾ ਨੂੰ ਤਿੰਨਾਂ ਨੂੰ ਮਿਲਾ ਕੇ ਪੇਟ ਵਾਸਤੇ ਹੈ, ਡਾਈਜੈਸਟਿਵ ਸਿਸਟਮ ਵਾਸਤੇ, ਕਬਜ਼
ਇਹ ਤਾਂ ਪਕੌੜੇ ਪਕੌੜੇ ਖਾ ਕੇ ਕਈ ਵਾਰ ਲੰਗਰ ਘੱਟ ਵੱਧ ਖਾਧਾ ਜਾਂਦਾ, ਉਹਦੇ ਨਾਲ ਫਿਰ ਸੈੱਟ ਸਿਸਟਮ ਸੈੱਟ ਹੋ ਜਾਏਗਾ।
ਹਾਂ, ਉਹਦੇ ਨਾਲ ਕੀ ਹੈ, ਐਸਿਡਿਟੀ ਬਣ ਜਾਂਦੀ ਹੈ, ਗੈਸ। ਹਾਂਜੀ ਸਰ।
ਜਾਂ ਵੈਸੇ ਵੀ ਸਾਡੇ ਅਸੀਂ ਵਿਆਹਾਂ 'ਚ ਜਾਂਦੇ ਹਾਂ, ਸ਼ਾਦੀਆਂ 'ਚ ਜਾਂਦੇ ਹਾਂ, ਜਾਂ ਘਰ ਦੇ ਵਿੱਚ ਕਿਸੇ ਦਾ ਕੋਈ ਫੇਵਰੇਟ ਡਿਸ਼ ਬਣ ਗਈ ਤੇ ਵੱਧ ਖਾਧਾ ਜਾਂਦਾ, ਉਹਦਾ ਸੈੱਟ ਰੱਖੂਗਾ ਇਹ?
ਹਾਂਜੀ ਸਰ, ਬਿਲਕੁਲ ਸੈੱਟ ਰੱਖੇਗਾ। ਪੇਟ ਦੀ ਜਿਹੜੀ ਪ੍ਰੋਬਲਮ ਕੋਈ ਵੀ ਹੈ, ਕਬਜ਼ ਜਾਂ ਗੈਸਿਡਿਟੀ ਬਣ ਜਾਂਦੀ ਹੈ, ਤੇਜ਼ਾਬ ਬਣਦਾ, ਉਹਨੂੰ ਠੀਕ ਕਰੇਗਾ ਸਰ। ਹਾਂਜੀ ਸਰ।
ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ, ਇਹਦਾ ਲੰਗਰ ਵੀ ਹੈਗਾ ਜਿਹੜਾ ਇੱਥੇ ਪ੍ਰੇਮ ayurveda ਵੱਲੋਂ ਜਿਹੜਾ ਉਹ ਲਗਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ। ਇਸ ਵੇਲੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ ਜਿਹੜੀਆਂ ਵਾਹਵਾ ਰੌਣਕਾਂ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ। ਸੰਗਤ ਹੈਗੀ ਹੈ ਇੱਥੇ ਪਹੁੰਚੀ ਹੋਈ ਹੈ ਵੱਡੀ ਗਿਣਤੀ ਦੇ ਵਿੱਚ। ਲੋਕਾਂ ਵੱਲੋਂ, ਸੰਗਤ ਵੱਲੋਂ, ਸੰਗਤ ਦੇ ਲਈ ਜਿਹੜਾ ਲੰਗਰਾਂ ਦਾ ਪ੍ਰਬੰਧ ਵੀ ਜਿਹੜਾ ਉਹ ਕੀਤਾ ਗਿਆ। ਅਜਿਹੇ ਦੇ ਵਿੱਚ ਪ੍ਰੇਮ ayurveda ਵੱਲੋਂ ਜਿਹੜਾ ਇਹ ਕੈਂਪ ਹੈਗਾ ਸੀ, ਉਹ ਇੱਥੇ ਮੁਫਤ ਦਵਾਈਆਂ ਦਾ, ਨੁਸਖਿਆਂ ਦਾ ਜਿਹੜਾ ਲੰਗਰ ਹੈਗਾ ਉਹ ਇੱਥੇ ਲਗਾਇਆ ਗਿਆ। ਡਾਕਟਰ ਸਾਹਿਬ, ਸੋਚ ਕੀ ਰਹਿੰਦੀ ਹੈ? ਡਾਕਟਰ ਸਾਹਿਬ, ਸੋਚ ਕੀ ਰਹਿੰਦੀ ਹੈ? ਤੁਸੀਂ ਪਿਛਲੀ ਵਾਰ ਵੀ ਲੰਗਰ ਦੇ ਮੌਕੇ ਦੇ ਉੱਤੇ ਹਾਜ਼ਮਾ ਪਲੱਸ ਦਾ ਲੰਗਰ ਲਗਾਇਆ ਸੀ, ਸੋਚ ਕੀ ਰਹਿੰਦੀ ਹੈ?
ਸੋਚ ਦੇਖੋ ਇਹ ਹੈ ਵੀ ਆਨੇ ਬਹਾਨੇ ਸਾਡੇ ਕੋਲ ਜਿਵੇਂ ਪੇਸ਼ੈਂਟ ਆਉਂਦੇ ਆ, ਕਾਫੀ ਗਰੀਬ ਘਰਾਂ ਤੋਂ ਵੀ ਆਉਂਦੇ ਆ, ਜਿਵੇਂ ਨਸ਼ੇ ਦੀ ਦਵਾਈ ਲੈਣ ਆਏ। ਪਹਿਲਾਂ ਮੈਂ ਚਲੋ ਇੱਥੋਂ ਦਾ ਦੱਸ ਦਿਆਂ, ਅਸੀਂ ਇਹ ਸੋਚਦੇ ਹਾਂ ਵੀ ਕਿਸੇ ਨਾ ਕਿਸੇ ਆਨੇ ਬਹਾਨੇ ਅਸੀਂ ਆਪਣੀ ਇਨਕਮ ਦੇ ਵਿੱਚੋਂ ਕੁਛ ਨਾ ਕੁਛ ਕਿਸੇ ਦਾ ਦਾਨ ਪੁੰਨ ਕਰੀਏ, ਦਸਵੰਧ ਕੱਢਣ ਵਾਲੀ ਗੱਲ ਆਪਾਂ ਲੈ ਲਈਏ ਵੀ ਇੱਕ ਤਰ੍ਹਾਂ ਦਾ ਚਲੋ ਇਹ ਵੀ ਇਹ ਵੀ ਕੰਮ ਹੁੰਦਾ ਜਾਂਦਾ ਨਾਲ ਦੀ ਨਾਲ, ਤੇ ਨਾਲ ਦੀ ਨਾਲ ਇੱਥੇ ਇਹੋ ਜਿਹੇ ਲੋਕ ਵੀ ਆਉਂਦੇ ਨੇ ਜਿਨ੍ਹਾਂ ਕੋਲ ਦਵਾਈਆਂ ਲੈਣ ਦੇ ਪੈਸੇ ਨਹੀਂ ਹੈਗੇ। ਬਹੁਤ ਪੁਰਾਣਾ ਦਮਾ ਬਣਿਆ ਹੋਇਆ, ਸਾਰੀ ਰਾਤ ਖੰਘ ਖੰਘ ਕੇ ਲੰਘਦੀ ਹੈ, ਖੰਘ ਖੰਘ ਕੇ ਉਹਨਾਂ ਦੀਆਂ ਪਸਲੀਆਂ ਟੇਢੀਆਂ ਹੋ ਜਾਂਦੀਆਂ, ਐ ਕੁੱਬੇ ਹੋ ਜਾਂਦੇ ਆ ਲੋਕ, ਉਹਨਾਂ ਤੱਕ ਨੂੰ ਇਸ ਦਵਾਈ ਨੇ ਠੀਕ ਕੀਤਾ ਹੋਇਆ।
ਡਾਕਟਰ ਸਾਹਿਬ, ਖਾਂਸੀ ਹੁੰਦੀ ਕੀ ਹੈ? ਅੱਜ ਕੱਲ੍ਹ ਕਾਲੀ ਖਾਂਸੀ ਵੀ ਬੜੀ ਚੱਲ ਰਹੀ ਹੈ ਜਿਹੜੀ ਹਟਦੀ ਨਹੀਂ। ਇੱਕ ਵਾਰ ਪੰਜਾਬੀ 'ਚ ਉਹਨੂੰ ਕੁੱਤਾ ਖੰਘ ਵੀ ਕਹਿ ਦਿੰਦੇ ਨੇ, ਕੁੱਤਾ ਖਾਂਸੀ ਵੀ ਕਹਿ ਦਿੰਦੇ।
ਬਿਲਕੁਲ ਕੁੱਤਾ ਉਹ ਥੋੜੀ ਥੋੜੀ ਦੇਰ ਬਾਅਦ ਬੰਦਾ ਇੰਜ ਹੀ ਕਰਦਾ ਰਹਿੰਦਾ। ਉਹ ਖਾਂਸੀ ਜਿਹੜੀ ਹੈ ਕਿ ਅੰਦਰੋਂ ਇੱਕ ਸਾਹ ਜਿਹਾ ਉੱਠਦਾ, ਦਮ ਜਿਹਾ ਉੱਠਦਾ, ਤੇ ਜਦੋਂ ਕੋਈ ਬੰਦਾ ਬੋਲ ਰਿਹਾ ਹੁੰਦਾ ਤਾਂ ਉਹ ਦਮ ਜਿਹੜਾ ਨਾ ਉਹ ਉਹਨੂੰ ਖਾਂਸੀ ਆਉਣ ਤੇ ਮਜਬੂਰ ਕਰ ਦਿੰਦਾ। ਇਹ ਇਹ ਅੰਦਰੋਂ ਜਿਹੜੀ ਖਿਚਾਅ ਪੈਂਦਾ, ਉਹ ਫੇਫੜਿਆਂ ਦੇ ਵਿੱਚ ਆਕਸੀਜਨ ਦੀ ਜਿਹੜੀ ਕਮੀ ਹੈ ਉਸ ਚੀਜ਼ ਨੂੰ ਪੂਰਾ ਕਰਨ ਦੇ ਲਈ ਇਹਦੇ 'ਚ ਅਬਰਕ ਭਸਮ ਹੈ ਜਿਹੜੀ ਉਹ ਇੰਨੀ ਸੂਖਸ਼ਮ ਸਾਡੇ ਜਿਹੜੇ ਹੈਗੇ ਮਾਈਕਰੋ ਹੈਗੇ ਸਾਡੇ ਮਾਈਕਰੋ ਸੈਲਸ ਨੇ, ਉਹਨਾਂ ਨੂੰ ਜਾ ਕੇ ਇਨਰਿਚ ਕਰਦੀ ਹੈ, ਸ਼ੁੱਧ ਕਰਦੀ ਹੈ, ਜਿਹਦੇ ਨਾਲ ਜਿਹੜੀ ਉਹ ਉੱਭੇਵਾ ਜਿਹੜੀ ਖਾਂਸੀ ਚੱਲਦੀ ਹੈ ਉਹਨੂੰ ਰੋਕ ਦਿੰਦੀ ਹੈ, ਕੁੱਤਾ ਖਾਂਸੀ ਨੂੰ ਰੋਕ ਦਿੰਦੀ ਹੈ, ਜਾਂ ਜਿਹੜੀ ਮੌਸਮੀ ਖੰਘ ਬੁਖਾਰ ਹੋਈ ਹੈ ਉਹਨੂੰ ਰੋਕ ਦਿੰਦੀ ਹੈ। ਹਰ ਚੀਜ਼ ਦਾ ਮਤਲਬ ਟ੍ਰੀਟਮੈਂਟ ਇਹਦੇ ਨਾਲ ਹੋ ਜਾਂਦਾ। ਖਾਂਸੀ, ਜ਼ੁਕਾਮ, ਨਜ਼ਲਾ, ਰੇਸ਼ਾ, ਦਮਾ, ਮੈਂ ਤੁਹਾਨੂੰ ਕਿਹਾ ਸੀ ਇਹਨਾਂ ਚੀਜ਼ਾਂ ਦੇ ਵਿੱਚ ਤਾਂ ਇਹਦਾ ਕੋਈ ਜੋੜ ਹੀ ਹੈ ਨਹੀਂ। ਨਾਲ ਇਹਦੇ ਕਈ ਵਾਰੀ ਹੋਰ ਦਵਾਈਆਂ ਦੇਣੀਆਂ ਪੈ ਜਾਂਦੀਆਂ ਕਈ ਵਾਰੀ।
ਅੱਛਾ, ਇਹਦੇ ਨਾਲ ਪਰਹੇਜ਼ ਕਿਹੜਾ ਰੱਖਣਾ ਪੈਂਦਾ? ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਜਾਂ ਜਿਹੜੇ ਇੱਥੋਂ ਖਾ ਕੇ ਜਾ ਰਹੇ ਨੇ, ਉਹਨਾਂ ਨੂੰ ਪਰਹੇਜ਼ ਕੀ ਦੱਸ ਰਹੇ ਹੋ ਖਾਣ ਤੋਂ ਬਾਅਦ?
ਖਾਣ ਤੋਂ, ਇਹ ਦਵਾਈ ਖਾਣ ਤੋਂ ਬਾਅਦ ਬਸ ਘੰਟਾ ਪੌਣਾ ਘੰਟਾ ਤੁਸੀਂ ਠੰਡੇ ਪਾਣੀ ਦਾ ਪ੍ਰਯੋਗ ਨਹੀਂ ਕਰਨਾ। ਜੇ ਤੁਹਾਨੂੰ ਮੰਨ ਲਓ ਪਾਣੀ ਪੀਣ ਦੀ ਇੱਛਾ ਹੋ ਰਹੀ ਹੈ ਤਾਂ ਪਾਣੀ ਥੋੜਾ ਜਿਹਾ ਕੋਸਾ ਲੈ ਲਓ ਬਸ। ਇਹਦਾ ਸਿਰਫ ਇੰਨਾ ਹੀ ਪਰਹੇਜ਼ ਹੈ, ਹੋਰ ਕੋਈ ਬਹੁਤ ਲੰਮਾ ਚੌੜਾ ਪਰਹੇਜ਼ ਇਸ ਦਵਾਈ ਦਾ ਨਹੀਂ ਹੈਗਾ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਇਸ ਵੇਲੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਸੰਗਤਾਂ ਜੁੜੀਆਂ ਹੋਈਆਂ ਨੇ। ਅ, ਪ੍ਰੇਮ ayurveda ਵੱਲੋਂ ਜਿਹੜਾ ਕੈਂਪ ਹੈਗਾ, ਮੁਫਤ ਦਵਾਈਆਂ ਦਾ ਕੈਂਪ ਹੈਗਾ ਜਿਹੜਾ ਇੱਥੇ ਉਹ ਲਗਾਇਆ ਗਿਆ। ਲੋਕ ਨੇ ਜਿਹੜੇ ਉਹ ਇਸ ਕੈਂਪ ਦਾ ਭਰਪੂਰ ਫਾਇਦਾ ਲੈ ਰਹੇ ਨੇ ਔਰ ਉਹਨਾਂ ਦਾ ਕਹਿਣਾ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਥਾਂ ਦੇ ਉੱਤੇ ਗੁਰਦੁਆਰੇ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਵੀ ਨੁਸਖਾ ਫਾਰਮੂਲਾ ਪਕੌੜੇ ਖਾਣ ਤੋਂ ਬਾਅਦ ਖਾਦਾ ਲਿਆ, ਇਹ ਨੁਸਖਾ ਅਜ਼ਮਾਇਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਜਿਹੜਾ ਗਲਾ ਹੈਗਾ ਉਹਨਾਂ ਦਾ ਇੱਕਦਮ ਜਿਹੜਾ ਉਹ ਫਰੈਸ਼ ਹੋ ਗਿਆ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਜਿਹੜਾ ਪ੍ਰੇਮ ਵੈਦਾ ਦਾ ਜਿਹੜਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।